ਜੈ ਸ਼੍ਰੀਮਨ ਨਾਰਾਇਣ। ਜੋ ਟਿੱਪਣੀ ਮੈਂ ਕਰਨ ਜਾ ਰਿਹਾ ਹਾਂ, ਉਹ ਰਾਮਾਨੁਜ ਦਾਸ ਸ਼੍ਰੀਮਾਨ Gattu Venugopalaswamy ਜੀ ਦੀ ਹੈ। ਅਧਿਆਇ ਇੱਕ, ਅਰਜੁਨ ਵਿਸ਼ਾਦ ਯੋਗ, ਸ਼ਲੋਕ ਇੱਕੀਵਾਂ।
ਹ੍ਰਿਸ਼ੀਕੇਸ਼ੰ ਤਦਾ ਵਾਕਿਅਮ ਇਦਮਾਹ ਮਹੀਪਤੇ ਸੇਨਯੋः ਉਭਯੋਰਮਧ్యే ਰਥੰ ਸਥਾਪਯ ਮੇ ਅచ్యుత। ਓਮ।
ਅਰਜੁਨ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਕਹਿੰਦਾ ਹੈ, ਕ੍ਰਿਸ਼ਨਾ, ਮੇਰਾ ਰਥ ਦੋਵੇਂ ਸੈਨਾਵਾਂ ਦੇ ਵਿਚਕਾਰ ਲੈ ਚੱਲੋ। ਇਸ ਸ਼ਲੋਕ ਰਾਹੀਂ ਜੋ ਸੰਦੇਸ਼ ਅਤੇ ਸਿੱਖਿਆ ਅਸੀਂ ਸਮਝਣੀ ਅਤੇ ਮੰਨਣੀ ਹੈ, ਉਹ ਇਹ ਹੈ ਕਿ ਸਾਨੂੰ ਹਮੇਸ਼ਾ ਧਰਮ ਦੀ ਰੱਖਿਆ ਲਈ ਹੀ ਕੰਮ ਕਰਨ ਦੀ ਇੱਛਾ ਰੱਖਣੀ ਚਾਹੀਦੀ ਹੈ, ਤਾਂ ਜੋ ਸੰਸਾਰ ਦਾ ਭਲਾ ਹੋ ਸਕੇ। ਜਦੋਂ ਅਸੀਂ ਅਜਿਹਾ ਕਰਦੇ ਹਾਂ, ਤਦੋਂ ਸਾਨੂੰ ਇਹ ਅਧਿਕਾਰ ਮਿਲਦਾ ਹੈ ਕਿ ਅਸੀਂ ਭਗਵਾਨ ਨੂੰ ਖੁਦ ਆਪਣੇ ਲਈ ਕਾਰਜ ਕਰਨ ਦਾ ਆਦੇਸ਼ ਦੇ ਸਕੀਏ।
ਹ੍ਰਿਸ਼ੀਕੇਸ਼ੰ ਤਦਾ ਵਾਕਿਅਮ ਇਦਮਾਹ ਮਹੀਪਤੇ ਸੇਨਯੋः ਉਭਯੋਰਮਧ్యే ਰਥੰ ਸਥਾਪਯ ਮੇ ਅచ్యుత। ਓਮ।
ਸ਼੍ਰੀਮਦ Bhagawad Gita ਦਾ ਸਾਰ ਸ਼੍ਰੀ ਕ੍ਰਿਸ਼ਨ ਪਰਮਾਤਮਾ ਨੇ ਅਠਾਰ੍ਹਵੇਂ ਅਧਿਆਇ ਦੇ ਸ਼ਲੋਕ ਪੈਂਹਠ ਤੋਂ ਸੱਤਰ ਵਿੱਚ ਅੱਠ ਕਰਮਾਂ ਰੂਪ ਵਿੱਚ ਬਖਸ਼ਿਆ ਹੈ। ਸ਼੍ਰੀ ਕ੍ਰਿਸ਼ਨ ਪਰਮਾਤਮਾ ਕਹਿੰਦੇ ਹਨ, ਜੋ ਭਗਤ ਇਹ ਅੱਠ ਕਰਮ ਕਰਦੇ ਹਨ, ਮੈਂ ਉਹਨਾਂ ਨੂੰ ਪਿਆਰ ਕਰਦਾ ਹਾਂ, ਮੈਂ ਉਹਨਾਂ ਦੀ ਹਰ ਤਰ੍ਹਾਂ ਰੱਖਿਆ ਕਰਾਂਗਾ। ਸ਼੍ਰੀ ਕ੍ਰਿਸ਼ਨ ਪਰਮਾਤਮਾ ਵੱਲੋਂ ਸਾਰੀ Gita ਸੁਣਨ ਤੋਂ ਬਾਅਦ ਅਰਜੁਨ ਕਹਿੰਦਾ ਹੈ, ਕਰਿਸ਼ਯੇ ਵਚਨਮ ਤਵ, ਜਿਸ ਦਾ ਅਰਥ ਹੈ, ਕ੍ਰਿਸ਼ਨਾ, ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ। ਇਸੇ ਕਾਰਨ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਹਰ ਤਰ੍ਹਾਂ ਦੀਆਂ ਸਫਲਤਾ ਤੇ ਜਿੱਤਾਂ ਬਖਸ਼ੀਆਂ। ਆਓ ਅਸੀਂ ਵੀ ਪਰਮਾਤਮਾ ਨੂੰ ਇਹ ਵਚਨ ਦਈਏ ਕਿ ਅਸੀਂ ਇਹ ਅੱਠ ਕਰਮ ਦਾ ਪਾਲਣ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਪੂਜਾ, ਤਪ ਜਾਂ ਯੱਗ ਪਰਮਾਤਮਾ ਨੂੰ ਦਿੱਤੇ ਹੋਏ ਇਸ ਵਚਨ ਤੋਂ ਮਹਾਨ ਨਹੀਂ ਹੈ।
ਮੈਂ ਇਹ ਅੱਠ ਵਚਨ ਉਚਾਰਨ ਕਰਾਂਗਾ, ਤੁਸੀਂ ਸਭ ਆਪਣੇ ਮਨ ਤੇ ਹਿਰਦੇ ਵਿੱਚ ਇਹਨਾਂ ਨੂੰ ਧਿਆਨ ਕਰਨਾ। ਇਸ ਤਰੀਕੇ ਨਾਲ ਸ਼੍ਰੀ ਕ੍ਰਿਸ਼ਨ ਨੂੰ ਵਚਨ ਦਿੰਦੇ ਹੋਏ ਆਓ ਅਸੀਂ ਉਹਨਾਂ ਦਾ ਆਨੰਦਮਈ ਚਿਹਰਾ ਧਿਆਨ ਕਰੀਏ ਅਤੇ ਆਨੰਦ ਮਹਿਸੂਸ ਕਰੀਏ। ਜੈ ਸ਼੍ਰੀ ਮਨ ਨਾਰਾਇਣ। ਅੱਠ ਵਚਨ ਇਸ ਪ੍ਰਕਾਰ ਹਨ। ਪਹਿਲਾ ਵਚਨ, ਹੇ ਸ਼੍ਰੀਮਨ ਨਾਰਾਇਣ, ਜਿਵੇਂ ਤੁਸੀਂ ਆਗਿਆ ਕੀਤੀ, ਮੈਂ ਸਦਾ ਤੁਹਾਡਾ ਧਿਆਨ ਕਰਾਂਗਾ ਤੇ ਮਨ ਵਿੱਚ ਤੁਹਾਨੂੰ ਹੀ ਵਿਚਾਰਾਂਗਾ। ਦੂਜਾ ਵਚਨ, ਹੇ ਸ਼੍ਰੀਮਨ ਨਾਰਾਇਣ, ਜਿਵੇਂ ਤੁਸੀਂ ਕਿਹਾ ਹੈ, ਮੈਂ ਸਦਾ ਤੁਹਾਡਾ ਭਗਤ ਰਹਾਂਗਾ। ਤੀਜਾ ਵਚਨ, ਹੇ ਸ਼੍ਰੀਮਨ ਨਾਰਾਇਣ, ਮੈਂ ਆਪਣੇ ਸਾਰੇ ਕਰਮ ਤੁਹਾਡੀ ਸੇਵਾ ਅਤੇ ਤੁਹਾਡੀ ਪ੍ਰਸੰਨਤਾ ਲਈ ਕਰਾਂਗਾ। ਚੌਥਾ ਵਚਨ, ਹੇ ਸ਼੍ਰੀਮਨ ਨਾਰਾਇਣ, ਜਿਵੇਂ ਤੁਸੀਂ ਆਖਿਆ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਂ ਸਿਰਫ ਤੁਹਾਡਾ ਹਾਂ। ਮੈਂ ਹਮੇਸ਼ਾ ਆਪਣੇ ਹੱਥ ਜੋੜ ਕੇ ਤੁਹਾਨੂੰ ਨਮਸਕਾਰ ਕਰਾਂਗਾ ਅਤੇ ਤੁਹਾਡੀ ਭਗਤੀ ਕਰਾਂਗਾ। ਪੰਜਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਮੈਨੂੰ ਤੁਹਾਡੇ ਇਹ ਸ਼ਬਦ ਯਾਦ ਹਨ, ਮਾਮ ਏਕਮ ਸ਼ਰਣਮ ਵਰਜ, ਅਧਿਆਇ ਅਠਾਰਵਾਂ ਸ਼ਲੋਕ ਛਿਆਹਠਵਾਂ, ਜਿਨ੍ਹਾਂ ਵਿੱਚ ਤੁਸੀਂ ਕਿਹਾ ਹੈ ਕਿ ਕੇਵਲ ਮੇਰੀ ਹੀ ਸ਼ਰਨ ਆ। ਹੇ ਸ਼੍ਰੀਮਨ ਨਾਰਾਇਣ, ਮੈਂ ਸਿਰਫ ਤੁਹਾਡੀ ਹੀ ਸ਼ਰਨ ਆਇਆ ਹਾਂ। ਛੇਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਮੈਨੂੰ ਤੁਹਾਡੇ ਸ਼ਬਦ ਮਾ ਸੁਚਾ, ਅਧਿਆਇ ਅਠਾਰਵਾਂ ਸ਼ਲੋਕ ਛਿਆਹਠਵਾਂ ਯਾਦ ਹਨ, ਜਿਨ੍ਹਾਂ ਰਾਹੀਂ ਤੁਸੀਂ ਸਾਨੂੰ ਅਸਵਾਸਨ ਦਿੰਦੇ ਹੋਏ ਕਿ ਗਮ ਨਾ ਕਰੋ, ਮੈਂ ਹੁਣ ਦੁੱਖ ਨਹੀਂ ਕਰਾਂਗਾ। ਸੱਤਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਤੁਸੀਂ ਸਾਡੇ ਹਿੱਤ ਲਈ ਸ਼੍ਰੀਮਦ Bhagawad Gita ਬਖਸ਼ ਕੇ ਕਿਰਪਾ ਕੀਤੀ ਹੈ। ਮੈਂ ਵਚਨ ਦਿੰਦਾ ਹਾਂ ਕਿ ਮੈਂ ਹਰ ਰੋਜ਼ ਘੱਟੋ ਘੱਟ ਇੱਕ ਸ਼ਲੋਕ ਪੜ੍ਹਾਂਗਾ ਜਾਂ ਸੁਣਾਂਗਾ। ਅੱਠਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਤੁਸੀਂ Gita ਸਾਰੀ ਮਨੁੱਖਤਾ ਲਈ ਬਖਸ਼ੀ ਹੈ। ਮੈਂ ਵਚਨ ਦਿੰਦਾ ਹਾਂ ਕਿ ਮੈਂ ਤੁਹਾਡੇ Gita ਦੇ ਦਿਵਯ ਵਚਨਾਂ ਉਹਨਾਂ ਭਗਤਾਂ ਤੱਕ ਪਹੁੰਚਾਊਂਗਾ ਜੋ ਇਸ ਤੋਂ ਅਣਜਾਣ ਹਨ। ਅਸੀਂ ਹੁਣ ਇਹ ਅੱਠ ਵਚਨ ਪਰਮਾਤਮਾ ਨੂੰ ਦੇ ਦਿੱਤੇ ਹਨ। ਸ਼੍ਰੀਮਨ ਨਾਰਾਇਣ ਨੂੰ ਹਰ ਰੋਜ਼ ਇਹ ਵਚਨ ਦੇਣਾ ਕਿ ਅਸੀਂ ਉਹਨਾਂ ਦੀ ਆਗਿਆ ਅਨੁਸਾਰ ਚੱਲਾਂਗੇ, ਆਪ ਵਿੱਚ ਸਭ ਤੋਂ ਵੱਡੀ ਪੂਜਾ ਹੈ। ਆਓ ਉਸ ਨੂੰ ਆਪਣੇ ਅਟਲ ਵਿਸ਼ਵਾਸ ਨਾਲ ਵਚਨ ਦਈਏ। ਹੇ ਸ਼੍ਰੀਮਨ ਨਾਰਾਇਣ, ਮੈਂ ਜਿਵੇਂ ਤੁਸੀਂ ਕਹੋਗੇ ਅਜਿਹਾ ਹੀ ਕਰਾਂਗਾ। ਮੈਂ ਤੁਹਾਡੀ ਇੱਛਾ ਅਨੁਸਾਰ ਵਰਤਾਵ ਕਰਾਂਗਾ ਅਤੇ ਸਿਰਫ ਤੁਹਾਡੇ ਲਈ ਹੀ ਕਰਮ ਕਰਾਂਗਾ। ਸ਼੍ਰੀਮਨ ਨਾਰਾਇਣ ਕਰਿਸ਼ਯੇ ਵਚਨਮ ਤਵ, ਜਿਸ ਦਾ ਅਰਥ ਹੈ, ਹੇ ਸ਼੍ਰੀਮਨ ਨਾਰਾਇਣ, ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ। ਸਰਵਮ ਸ਼੍ਰੀ ਕ੍ਰਿਸ਼ਨ ਅਰਪਣਮ ਅਸਤੂ। ਜੈ ਸ਼੍ਰੀਮਨ ਨਾਰਾਇਣ।
ਹ੍ਰਿਸ਼ੀਕੇਸ਼ੰ ਤਦਾ ਵਾਕਿਅਮ ਇਦਮਾਹ ਮਹੀਪਤੇ ਸੇਨਯੋः ਉਭਯੋਰਮਧ్యే ਰਥం ਸਥਾਪయ ਮੇ ਅచ్యుత। ਓਮ। ਹృషీకేశం ਤਦਾ ਵਾక్యమిదమాహ ਮਹੀਪਤੇ ਸੇਨయోరుభయోర్మధ్యే ਰਥం ਸਥਾਪయ ਮੇచ్యుత। శ్రీమన్నారాయణ ਕਰਿష్యే ਵਚనం ਤਵ। ਸਰਵం శ్రీకృష్ణార్పణమస్తు. ਜై శ్రీమన్నారాయణ.